ਜਿਹੜੀ ਕੋਠੀ ਅੱਜ ਆਪਾਂ ਲੈ ਕੇ ਪਹੁੰਚੇ ਹਾਂ, ਪੂਰੇ ਪਰਿਵਾਰ ਨੇ ਬਹੁਤ ਸ਼ੌਂਕ ਨਾਲ ਸਾਰੀ ਕੋਠੀ ਹੈ ਜਿਹੜੀ ਆਪਦੀ ਤਿਆਰ ਕਰਵਾਈ ਹੋਈ ਹੈ। ਤੁਹਾਨੂੰ ਸਾਰਿਆਂ ਨੂੰ ਕੋਠੀ ਹੈ ਜਿਹੜੀ ਪਸੰਦ ਆਊਗੀ ਤੇ ਤੁਸੀਂ ਵੀਡੀਓ ਇੱਕ ਵਾਰੀ ਦੇਖੋ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜੇ ਤੁਹਾਡੇ ਕੋਲੇ ਵੀ ਕੋਠੀ, ਘਰ, ਮਕਾਨ ਹੈਗਾ ਜੀ ਵੇਚਣ ਵਾਸਤੇ ਕਿਸੇ ਵੀ ਏਰੀਏ ਚੋਂ ਤੁਸੀਂ ਦੇਖ ਰਹੇ ਹੋ, ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਪਰ ਚੈੱਕ ਕਰੋ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ ਚੱਲਦਾ ਰਹਿੰਦਾ ਹੈ। ਆਪਾਂ ਚੈਨਲ ਤੇ ਐਡ ਬਿਲਕੁਲ ਫ੍ਰੀ ਦੇ ਵਿੱਚ ਕਰਦੇ ਹਾਂ। ਆਪਣੇ ਕੋਲੇ ਬਸ ਇੱਕ ਤਾਂ ਪੂਰੀ ਵਧੀਆ ਵੀਡੀਓ ਬਣਾ ਕੇ ਭੇਜ ਦਿਓ, ਪੂਰੀ ਜਾਣਕਾਰੀ ਭੇਜ ਦਿਓ, ਦਸ ਬਾਰਾਂ ਫੋਟੋਆਂ ਭੇਜ ਦਿਓ। ਤੁਸੀਂ ਦੇਖ ਰਹੇ ਹੋ ਜੀ ਤੁਹਾਡਾ ਆਪਦਾ ਆਪਣਾ ਚੈਨਲ ਜੀ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਤੇ ਮੇਰੇ ਭਰਾ। ਤੇ ਤੁਹਾਡੇ ਵਾਸਤੇ ਅੱਜ ਮੈਂ ਕੋਠੀ ਲੈ ਕੇ ਪਹੁੰਚਿਆ ਤੇ ਮੈਂ ਪੂਰੀ ਮਤਲਬ ਕਿ ਗਰੰਟੀ ਤੇ ਯਕੀਨ ਨਾਲ ਕਹਿੰਦਾ ਤੁਹਾਨੂੰ ਕੋਠੀ ਪਸੰਦ ਆਊਗੀ, ਕੋਠੀ ਦੀ ਜਗ੍ਹਾ ਪਸੰਦ ਆਊਗੀ। ਤੇ ਸਾਰੀ ਕੋਠੀ ਹੈ ਜਿਹੜੀ ਇਹਨਾਂ ਨੇ ਤਿਆਰ ਕਰਵਾਈ ਹੋਈ ਹੈ, ਸਾਰੀ ਕੋਠੀ ਨਕਸ਼ੇ ਤੇ ਤਿਆਰ ਹੋਈ ਹੈ ਜੀ। ਤੁਹਾਨੂੰ ਮੈਂ ਦੱਸ ਦਿੰਦਾ ਵੀ ਜਿਹੜੀ ਆਪਾਂ ਨੂੰ ਜਗ੍ਹਾ ਮਿਲੂਗੀ ਉਹ ਆਪਾਂ ਨੂੰ ਸਾਢੇ ਚਾਰ ਬਿਸਵੇ ਜਗ੍ਹਾ ਮਿਲੂਗੀ। ਸਾਢੇ ਚਾਰ ਬਿਸਵੇ ਕਾਫੀ ਡਬਲ ਤੇ ਖੁੱਲੀ ਡੁੱਲੀ ਜਗ੍ਹਾ ਹੋ ਜਾਂਦੀ ਹੈ, ਕੋਈ ਭੀੜ ਭੜੱਕੇ ਵਾਲੀ ਜਗ੍ਹਾ ਨਹੀਂ ਹੈਗੀ। ਕੋਠੀ ਹੈ ਜਿਹੜੀ ਬਿਲਕੁਲ ਨਵੀਂ ਹੈ ਜੀ ਤੇ ਸਾਰੀ ਕੋਠੀ ਆਪਾਂ ਨੂੰ ਕੰਪਲੀਟ ਕੀਤੀ ਹੋਈ ਮਿਲੂਗੀ। ਕੋਈ ਕੰਮ ਨਹੀਂ ਰਹਿੰਦਾ, ਨਾ ਕੋਈ ਕਮੀ ਪੇਸ਼ੀ ਹੈ, ਨਾ ਕੋਈ ਮੁਰੰਮਤ ਕਰਾਉਣ ਦੀ ਲੋੜ ਹੈ। ਬਾਹਰ ਤੋਂ ਲੈ ਕੇ ਅੰਦਰ ਤੱਕ ਸਾਰੀ ਕੋਠੀ ਹੈ ਜਿਹੜੀ ਕੰਪਲੀਟ ਹੈ। ਬਾਕੀ ਨਕਸ਼ਾ ਬਹੁਤ ਸੋਹਣਾ ਹੈਗਾ ਤੇ ਸਾਰੀ ਕੋਠੀ ਦੇ ਵਿੱਚ ਆਪਾਂ ਨੂੰ ਨੀਚੇ ਮਾਰਬਲ ਪੱਥਰ ਲੱਗਿਆ ਹੋਇਆ ਮਿਲੂਗਾ ਜੀ, ਬਾਹਰ ਵੀ, ਵਿਹੜੇ 'ਚ ਤੇ ਅੰਦਰ ਵੀ। ਜਦੋਂ ਆਪਾਂ ਅੰਦਰ ਪਹੁੰਚਦੇ ਹਾਂ ਲੋਬੀ ਵਾਲਾ ਮੇਨ ਗੇਟ ਖੋਲ੍ਹ ਕੇ ਤੇ ਖੱਬੇ ਹੱਥ ਨੂੰ ਆਪਾਂ ਨੂੰ ਪਹਿਲਾਂ ਕਿਚਨ ਮਿਲੂਗਾ ਜੀ। ਕਿਚਨ ਪੂਰਾ ਤਿਆਰ ਕੀਤਾ ਹੋਇਆ ਤੇ ਕਿਚਨ ਵੀ ਆਪਾਂ ਨੂੰ ਪੂਰਾ ਖੁੱਲ੍ਹਾ ਡੁੱਲਾ ਮਿਲ ਚੁੱਕਾ। ਤੇ ਕਿਚਨ ਦੇ ਜਮਾਂ ਮੂਹਰਲੀ ਸਾਈਡ ਆਪਾਂ ਨੂੰ ਇੱਕ ਬੈੱਡਰੂਮ ਮਿਲ ਜੂਗਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਰੰਗ ਵਗੈਰਾ ਸਾਰਾ ਇਹਨਾਂ ਨੇ ਕਰਵਾਇਆ ਹੋਇਆ। ਬੈਕ ਸਾਈਡ ਵਾਲੀ ਜਿਹੜੀ ਕੰਧ ਹੈ ਬੈੱਡ ਦੀ, ਉਹ ਤੁਸੀਂ ਆਪੇ ਦੇਖ ਲਓ ਜੀ, ਬਹੁਤ ਸੋਹਣਾ design ਬਣਿਆ ਹੋਇਆ। ਤੇ ਜਿਹੜੇ ਕਮਰੇ ਬਣੇ ਹੋਏ ਨੇ ਇਹਨਾਂ ਦੇ ਆਪਾਂ ਨੂੰ ਬੈਕ ਸਾਈਡ ਜਗ੍ਹਾ ਮਿਲ ਜੂਗੀ ਕਾਫੀ। ਤੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਤੁਹਾਨੂੰ ਮੈਂ ਦਿਖਾ ਰਿਹਾ ਹਾਂ ਵੀਡੀਓ 'ਚ, ਤੇ ਬੈਕ ਸਾਈਡ ਆਪਾਂ ਨੂੰ ਬਾਥਰੂਮ ਵੀ ਇੱਕ ਮਿਲ ਜੂਗਾ। ਇੱਕ ਤਾਂ ਫਰੰਟ 'ਚ ਦੇਖਿਆ ਸੀਗਾ, ਇੱਕ ਬੈਕ ਸਾਈਡ ਹੈ ਜੀ। ਦੋਵੇਂ ਸਾਈਡ ਜਿਹੜੇ ਬਾਥਰੂਮ ਨੇ ਦੋਵੇਂ ਕੰਪਲੀਟ ਵਧੀਆ ਤਿਆਰ ਕੀਤੇ ਹੋਏ ਨੇ। ਨੀਚੇ ਤੁਸੀਂ ਚੈੱਕ ਕਰੋ, ਸਾਰੇ ਕਿਤੇ ਆਪਾਂ ਨੂੰ ਪੱਥਰ ਲੱਗਿਆ ਹੋਇਆ ਮਿਲੂਗਾ। ਬਾਕੀ ਕਮਰੇ ਬਹੁਤ ਖੁੱਲ੍ਹੇ ਡੁੱਲੇ ਵਧੀਆ ਆਪਾਂ ਨੂੰ ਮਿਲ ਜਾਣਗੇ ਤੇ ਗੇਟ ਜੋੜੀਆਂ ਜੋ ਵੀ ਲੱਗੇ ਹੋਏ ਨੇ ਵਧੀਆ ਇਹਨਾਂ ਨੇ ਲਗਵਾਏ ਹੋਏ ਨੇ। ਤੇ ਜਿਹੜਾ ਪਹਿਲਾਂ ਵਾਲਾ ਬੈੱਡਰੂਮ ਆਪਾਂ ਦੇਖਿਆ ਉਹਦੇ ਨਾਲ ਹੀ ਅਟੈਚ ਆਪਾਂ ਨੂੰ ਇੱਕ ਹੋਰ ਬੈੱਡਰੂਮ ਮਿਲ ਜੂਗਾ। ਦੋ ਬੈੱਡਰੂਮ ਸੈੱਟ ਆਪਾਂ ਨੂੰ ਮਿਲ ਜਾਣਗੇ।
ਤੇ ਆ ਵੀ ਜਿਵੇਂ ਕਿ ਉਧਰਲਾ ਬੈੱਡਰੂਮ ਸੀਗਾ ਉਵੇਂ ਹੀ ਸੋਹਣਾ ਇਹਨਾਂ ਨੇ ਤਿਆਰ ਕਰਵਾਇਆ ਹੋਇਆ। ਬਾਕੀ ਖੁੱਲ੍ਹਾ ਡੁੱਲਾ ਕਮਰਾ ਹੈਗਾ ਤੇ ਜਿਹੜਾ ਆਹ ਬੈੱਡਰੂਮ ਹੈ ਕਮਰਾ, ਇਹਦੇ ਨਾਲ ਹੀ ਆਪਾਂ ਨੂੰ ਉੱਪਰ ਜਾਣ ਵਾਸਤੇ ਇੱਥੋਂ ਹੀ ਪੌੜੀਆਂ ਮਿਲ ਜਾਣਗੀਆਂ ਤੇ ਲੋਬੀ ਆਪਾਂ ਨੂੰ ਖੁੱਲ੍ਹੀ ਡੁੱਲੀ ਮਿਲ ਜੂਗੀ। ਡਰਾਇੰਗ ਰੂਮ ਜਿਹੜਾ ਮਿਲੂਗਾ ਲੋਬੀ ਦੇ ਨਾਲ ਅਟੈਚ ਹੈ, ਓਪਨ ਇਹਦਾ ਗੇਟ ਹੈਗਾ ਤੇ ਪੌੜੀਆਂ ਦੇ ਨੀਚੇ ਆਪਾਂ ਨੂੰ ਥੋੜ੍ਹੀ ਜਿਹੀ ਸਪੇਸ ਵੀ ਮਿਲ ਜੂਗੀ, ਜਿਵੇਂ ਆਪਣਾ ਇਨਵਰਟਰ ਹੈ ਹਾਈਡ ਹੋ ਜੂਗਾ ਇੱਕ ਪਾਸੇ ਗੁਪਤ ਥਾਂ 'ਚ। ਤੇ ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ, ਮੈਨੂੰ ਜ਼ਿਆਦਾ ਦੱਸਣ ਦੀ ਲੋੜ ਹੈ ਨਹੀਂ ਗੀ, ਕਿਉਂਕਿ ਕੋਠੀ ਹੈ ਜਿਹੜੀ ਸੋਹਣੀ ਇਹਨਾਂ ਨੇ ਤਿਆਰ ਕਰਵਾਈ ਹੋਈ ਹੈ। ਫਰੰਟ ਜਿਹੜਾ ਹੈਗਾ ਕੋਠੀ ਦਾ, ਬਾਹਰੋਂ ਜਦੋਂ ਆਪਾਂ ਦੇਖਦੇ ਹਾਂ ਤਾਂ ਕੋਠੀ ਹੈ ਜਿਹੜੀ ਬਹੁਤ ਸੋਹਣੀ ਲੱਗਦੀ ਹੈ। ਫਰੰਟ ਤੁਸੀਂ ਸਭ ਤੋਂ ਪਹਿਲਾਂ ਦੇਖ ਹੀ ਲਿਆ ਸੀਗਾ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਤੁਹਾਨੂੰ ਮੈਂ ਦੱਸ ਹੀ ਦਿੱਤਾ ਵੀ ਸਾਢੇ ਚਾਰ ਵਿਸਵੇ ਜਗ੍ਹਾ, ਰਜਿਸਟਰੀ ਵਾਲੀ ਜਗ੍ਹਾ ਹੈ ਜੀ। ਤੇ ਰੇਟ ਦੀ ਆਪਾਂ ਗੱਲ ਕਰੀਏ ਤਾਂ ਮਾਲਕ ਵੱਲੋਂ ਆਪਣੇ ਕੋਲੇ ਜਿਹੜੀ ਡਿਮਾਂਡ ਪਹੁੰਚੀ ਹੈ ਉਹ ਅਠੱਤੀ ਲੱਖ ਰੁਪਇਆ ਪਹੁੰਚੀ ਹੈ ਜੀ। ਬਾਕੀ ਮਾਲਕ ਨੇ ਆਖਿਆ ਗਾ ਵੀ ਮੌਕੇ ਤੇ ਘਾਟਾ ਵਾਧਾ ਜ਼ਰੂਰ ਕਰਾਂਗੇ, ਮਾਨਤਾਨ ਪੂਰਾ ਕਰਾਂਗੇ ਜੀ। ਮਾਲਕ ਨੇ ਕਿਹਾ ਮਾਨਤਾਨ ਪੂਰਾ ਜੱਚ ਕੇ ਕਰ ਦਾਂਗੇ ਤੇ ਮਾਲਕ ਨੇ ਕਿਹਾ ਆ ਕੇ ਤੁਸੀਂ ਦੇਖ ਸਕਦੇ ਹੋ, ਕਿਸੇ ਨੇ ਜੇ ਆ ਕੇ ਕੋਠੀ ਦੇਖਣੀ ਹੈ ਤੇ ਦੇਖ ਸਕਦੇ ਹੋ ਆ ਕੇ, ਤੇ ਗੱਲਬਾਤ ਬਾਕੀ ਰੇਟ ਦੀ ਬਹਿ ਕੇ ਹੋ ਜੂਗੀ। ਮਾਲਕ ਕਹਿੰਦੇ ਪਹਿਲਾਂ ਆ ਕੇ ਦੇਖ ਲਿਓ ਤੇ ਜਦੋਂ ਪਸੰਦ ਆਊਗੀ ਉਹ ਤੋਂ ਬਾਅਦ ਬਹਿ ਕੇ ਗੱਲ ਕਰ ਲਾਂਗੇ ਤੇ ਰੇਟ ਕਰ ਲਾਂਗੇ, ਮੁਕਾ ਲਾਂਗੇ ਜੀ। ਤੇ ਕੋਠੀ ਸੋਹਣੀ ਹੈ, ਕਮੀ ਵੀ ਕੋਈ ਨਹੀਂ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਕਰੈਕਟ ਲੋਕੇਸ਼ਨ ਤੁਹਾਨੂੰ ਮੈਂ ਦੱਸ ਦਿੰਦਾ, ਗੋਲਡਨ ਵੱਗ, ਕੱਚਾ ਮਲਕ ਰੋਡ, ਜਗਰਾਉਂ ਜੀ। ਖਾਸ ਜਗਰਾਉਂ ਦੇ ਵਿੱਚ ਆਪਾਂ ਨੂੰ ਕੋਠੀ ਆਹ ਮਿਲੂਗੀ ਤੇ ਕਿਸੇ ਨੇ ਦੇਖਣੀ ਹੈ ਕੋਠੀ, ਜਾ ਕੇ ਦੇਖਣੀ ਹੈ, ਜਗਰਾਉਂ ਜਾ ਕੇ ਦੇਖ ਸਕਦੇ ਹੋ। ਜਗਰਾਉਂ ਜਾ ਕੇ ਤੇ ਦੇਖ ਲਿਓ ਕੋਠੀ ਨੂੰ। ਤੇ ਮਾਲਕ ਕਹਿੰਦੇ ਆ ਵੀ ਕਰ ਲਾਂਗੇ ਰੇਟ, ਕੋਈ ਚੱਕਰ ਵਾਲੀ ਗੱਲ ਨਹੀਂ। ਬਾਕੀ ਕੋਠੀ ਸਾਰੀ ਨਕਸ਼ੇ ਤੇ ਤਿਆਰ ਹੈ, ਤੁਹਾਨੂੰ ਮੈਂ ਦੱਸਿਆ ਸੀਗਾ, ਰਜਿਸਟਰੀ ਹੋਈ ਹੈ ਤੇ ਇਹਨਾਂ ਨੇ ਕਿਸੇ ਕਾਰਨ ਕਰਕੇ ਬਸ ਕੋਠੀ ਆਪਦੀ ਵੇਚਣੀ ਹੈ। ਵੇਚਣ ਵਾਸਤੇ ਤਾਂ ਚਲੋ ਨਹੀਂ ਬਣਾਈ ਸੀਗੀ, ਪਰ ਕਿਸੇ ਕਾਰਨ ਕਰਕੇ ਵੇਚਣੀ ਪੈ ਰਹੀ ਹੈ। ਕੋਠੀ ਵਧੀਆ ਹੈ, ਕੁੱਲ ਮਿਲਾ ਕੇ ਜੇ ਗੱਲ ਕਰੀਏ, ਕਿਸੇ ਨੇ ਜਾ ਕੇ ਦੇਖਣੀ ਹੈ, ਤੁਹਾਨੂੰ ਲੋਕੇਸ਼ਨ ਦੱਸ ਹੀ ਦਿੱਤੀ, ਖਾਸ ਜਗਰਾਉਂ 'ਚ ਹੈ। ਤੇ ਕਾਫੀ ਕਮੈਂਟ ਆਏ ਸੀਗੇ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਤੁਹਾਡੇ ਕਮੈਂਟਾਂ ਨੂੰ ਦੇਖ ਕੇ ਹੀ ਮੈਂ ਲੈ ਕੇ ਆਉਣਾ ਵੀਡੀਓ ਤੇ ਕੋਠੀ ਘਰ ਮਕਾਨ। ਤੇ ਆਪਣੇ ਕੋਲੇ ਹੋਰ ਵੀ ਬਹੁਤ ਸਾਰੇ ਆਏ ਪਏ ਆ ਜਗਰਾਉਂ ਏਰੀਆ ਚੋਂ, ਘੱਟ ਰੇਟਾਂ 'ਚ ਵੀ, ਵੱਧ ਰੇਟਾਂ 'ਚ ਵੀ, ਤੇ ਜਲਦੀ ਆਪਾਂ ਹੋਰ ਵੀ ਲੈ ਕੇ ਪਹੁੰਚਾਂਗੇ। ਬਾਕੀ ਮਾਲਕ ਦਾ ਜਿਹੜਾ ਨੰਬਰ ਹੈ ਉਹ ਤੁਹਾਨੂੰ ਮੈਂ ਨੋਟ ਕਰਵਾ ਦੇਣਾ, ਨੰਬਰ ਰਹਿ ਗਿਆ ਸੀਗਾ ਪਚਾਨਵੇਂ ਨੌ ਸੌ ਚੌਵੀ ਚਾਲੀ ਛੇ ਸੌ ਚੁਰੰਜਾ। ਦੁਬਾਰਾ ਫਿਰ ਤੋਂ ਕਨਫਰਮ ਕਰਵਾ ਦੇਣਾ, ਪਚਾਨਵੇਂ ਨੌ ਸੌ ਚੌਵੀ ਚਾਲੀ ਛੇ ਸੌ ਚੁਰੰਜਾ। ਤੇ ਨੰਬਰ ਤੁਹਾਨੂੰ ਪਹਿਲਾਂ ਮਿਲ ਗਏ ਹੋਣਗੇ, ਬਾਕੀ ਕੋਈ ਚੱਕਰ ਵਾਲੀ ਗੱਲ ਨਹੀਂ, ਕਈ ਵਾਰੀ ਦੋ ਤਿੰਨ ਵਾਰੀ ਮੈਂ ਸਕਰੀਨ ਤੇ ਲਿਖ ਕੇ ਲਾ ਦਿੰਦਾ ਗਾ, ਨੰਬਰ ਤੁਹਾਨੂੰ ਮਿਲ ਗਏ ਹੋਣਗੇ। ਤੇ ਬਾਕੀ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ, ਕੋਠੀ ਤੁਹਾਨੂੰ ਪਸੰਦ ਆਈ ਹੈ ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ ਜੀ। ਸਾਰੇ ਜਿੰਨੇ ਦੇਖ ਰਹੇ ਹੋ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਸਾਰੇ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਜਦੋਂ ਵੀ ਤੁਸੀਂ ਸ਼ੇਅਰ ਕਰਨਾ ਚਾਹੋ, ਜਿਵੇਂ WhatsApp ਤੇ ਆਪਦੇ ਯਾਰਾਂ ਮਿੱਤਰਾਂ ਨਾਲ, ਗਰੁੱਪਾਂ 'ਚ, Facebook ਤੇ, ਜਿੱਥੇ ਤੁਸੀਂ ਕਰ ਸਕਦੇ ਹੋ ਸ਼ੇਅਰ ਕਰ ਦਿਆ ਕਰੋ ਜੀ। ਤੇ ਮੇਨ ਗੱਲ ਜੀ, ਤੁਸੀਂ ਹਰ ਰੋਜ਼ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ, ਡੇਲੀ ਦੇਖਣਾ ਚਾਹੁੰਦੇ ਹੋ, ਤੇ ਆਪਾਂ ਡੇਲੀ ਵੀਡੀਓ ਪਾਉਂਦੇ ਜੀ ਚੈਨਲ ਤੇ, ਤੇ ਹਰ ਰੋਜ਼ ਆਪਾਂ ਵੀਡੀਓ ਲੈ ਕੇ ਪਹੁੰਚਦੇ ਹਾਂ। ਹਰ ਰੋਜ਼ ਵੀਡੀਓ 'ਚ ਨਵੀਂ ਕੋਠੀ, ਘਰ, ਮਕਾਨ ਹੁੰਦਾ ਹੈਗਾ, ਵਧੀਆ ਰੇਟਾਂ 'ਚ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ। ਹਰ ਏਰੀਏ 'ਚੋਂ ਪਾਉਂਦੇ, ਕੋਈ ਇੱਦਾਂ ਨਹੀਂ ਹੈਗਾ ਵੀ ਇਕੱਲੇ ਆਪਾਂ ਮਤਲਬ ਕਿ ਜਗਰਾਉਂ 'ਚੋਂ ਜਾਂ ਕਿਸੇ ਹੋਰ 'ਚੋਂ, ਆਲ ਇੰਡੀਆ 'ਚੋਂ ਆਪਾਂ ਪਾਉਂਦੇ। ਜਿੱਥੋਂ ਵੀ ਆਪਣੇ ਕੋਲੇ ਪਹੁੰਚਦੇ ਆ, ਜਿਵੇਂ ਜਿਵੇਂ ਤੁਸੀਂ ਭੇਜਦੇ ਰਹਿੰਦੇ ਹੋ ਮੇਰੇ ਕੋਲੇ ਵੇਚਣ ਵਾਸਤੇ, ਉਵੇਂ ਉਵੇਂ ਮੈਂ ਵੀਡੀਓ ਪਾਉਂਦਾ ਰਹਿੰਦਾ ਤੇ ਤੁਹਾਡੇ ਘਰ ਬੈਠੇ ਹੀ ਤੁਹਾਡੀ ਜਿਹੜੀ ਕੋਠੀ ਹੈ, ਘਰ ਮਕਾਨ ਹੈ, ਉਹ ਵਿਕ ਜਾਂਦੀ ਹੈ ਜੀ। ਤੇ ਜਿਹਨੇ ਖਰੀਦਣੀ ਹੁੰਦੀ ਹੈ, ਮਤਲਬ ਉਹਨੂੰ ਘਰ ਬੈਠੇ ਹੀ ਪਤਾ ਲੱਗ ਜਾਂਦਾ ਵੀ ਇੱਥੇ ਕੋਠੀ ਹੈ, ਇੰਨੇ ਰੇਟ 'ਚ ਹੈ ਤੇ ਸਾਡੇ ਬਜਟ ਦੇ ਵਿੱਚ ਹੈਗੀ ਹੈ। ਜਿਹਨੇ ਖਰੀਦਣੀ ਹੁੰਦੀ ਹੈ ਉਹ ਬੰਦਾ ਸਿੱਧੀ ਗੱਲ ਕਰਕੇ ਤੁਹਾਡੇ ਨਾਲ, ਜਿਹਨੇ ਵੇਚਣੀ ਹੁੰਦੀ ਹੈ ਉਹਦੇ ਨਾਲ ਸਿੱਧੀ ਗੱਲ ਕਰਕੇ ਬੰਦਾ ਖਰੀਦ ਲੈਂਦਾ ਹੈਗਾ। ਦੋਵੇਂ ਧਿਰੇ ਫਾਇਦਾ ਹੈਗਾ ਜੀ। ਤੇ ਆਪਣਾ ਸਾਰਾ ਕੰਮ ਜਿਹੜਾ ਬਿਲਕੁਲ ਫ੍ਰੀ ਦੇ ਵਿੱਚ ਹੈ, ਕੋਈ ਆਪਣਾ ਕਮਿਸ਼ਨ ਖਰਚਾ ਵਰਚਾ ਨਹੀਂ ਹੁੰਦਾ ਜੀ। ਬਸ ਆਪਣੇ ਕੋਲੇ ਬਸ ਭੇਜਦੇ ਰਿਹਾ ਕਰੋ ਤੁਸੀਂ ਜਿੱਥੋਂ ਵੀ ਦੇਖ ਰਹੇ ਹੋ। ਇੱਕ ਤਾਂ ਵਧੀਆ ਵੀਡੀਓ ਬਣਾ ਕੇ ਭੇਜ ਦਿਆ ਕਰੋ। ਜੇ ਕਿਸੇ ਨੇ ਆਪਦੀ ਕੋਠੀ, ਘਰ, ਮਕਾਨ ਵੇਚਣਾ, ਇੱਕ ਵੀਡੀਓ ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ, ਚਾਹੇ ਫੋਟੋਆਂ ਕਿੰਨੀਆਂ ਮਰਜ਼ੀ ਹੋਣ, ਦਸ, ਬਾਰਾਂ, ਵੀਹ, ਪੱਚੀ, ਪੰਜ, ਸੱਤ, ਉਹ ਤੁਹਾਡੀ ਇੱਛਾ ਜੀ। ਜਿਹੜੀ ਵੀਡੀਓ ਬਣਾਉਂਦੇ ਹੋ ਉਹ ਬਾਹਰ ਤੋਂ ਲੈ ਕੇ ਅੰਦਰ ਤੱਕ ਬਿਲਕੁਲ ਆਰਾਮ ਨਾਲ ਪੂਰੀ ਵਧੀਆ ਬਣਾਇਆ ਕਰੋ ਜੀ। ਸਾਰਾ ਕੁਝ ਬਾਰੀ ਸਿਰ ਦਿਖਾਇਆ ਕਰੋ ਆਪਣਾ ਸਾਰਾ ਕੁਝ ਜੋ ਵੀ ਹੁੰਦਾ, ਜਿਵੇਂ ਬਾਥਰੂਮ, ਕਿਚਨ ਹੋ ਗਿਆ, ਬੈੱਡਰੂਮ, ਲੌਬੀ, ਡਰਾਇੰਗ ਰੂਮ, ਉੱਪਰੋਂ ਛੱਤ, ਚਾਰੇ ਪਾਸੋਂ ਵਧੀਆ ਤਰੀਕੇ ਨਾਲ ਜੀ। ਕਿਉਂਕਿ ਜਦੋਂ ਆਪਾਂ ਵਧੀਆ ਤਰੀਕੇ ਨਾਲ ਵੀਡੀਓ ਬਣਾ ਕੇ ਭੇਜਾਂਗੇ, ਦਿਖਾਵਾਂਗੇ ਬੰਦਿਆਂ ਨੂੰ, ਜਿਹਨੇ ਖਰੀਦਣੀ ਹੋਊਗੀ ਉਹਨੂੰ ਵਧੀਆ ਤਰੀਕੇ ਨਾਲ ਸਾਰਾ ਕੁਝ ਪਤਾ ਲੱਗੂਗਾ, ਤਾਂ ਹੀ ਉਹ ਪਸੰਦ ਕਰੂਗਾ ਜੀ, ਤਾਂ ਹੀ ਮਤਲਬ ਕਿ ਵਿਕੂਗੀ। ਬਸ ਵੀਡੀਓ ਕਨੀ ਜ਼ਿਆਦਾ ਧਿਆਨ ਦਿਆ ਕਰੋ, ਵਧੀਆ ਬਣਾ ਕੇ ਆਪਣੇ ਕੋਲੇ ਭੇਜਿਆ ਕਰੋ ਜੀ। ਤੇ ਵੀਡੀਓ ਤੁਸੀਂ ਪੂਰੀ ਦੇਖ ਲਈ ਜੀ ਤੇ ਕੋਠੀ ਵੀ ਤੁਸੀਂ ਸਾਰੀ ਦੇਖ ਲਈ, ਕਿਵੇਂ ਦੀ ਲੱਗੀ ਕੋਠੀ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਹੈ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਤੇ ਜਲਦੀ ਮਿਲਦੇ ਹਾਂ ਜੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ।